Eco-Sensitive Zone 100 metre ਤੋਂ ਵਧਾ ਕੇ 3 ਕਿਲੋਮੀਟਰ ਕਰ ਦਿੱਤਾ ਗਿਆ, ਤੇ ਜਿਸ ਦੇ ਚੱਲਦਿਆਂ ਅਗਰ ਪੰਜਾਬ ਦੇ ਪਿੰਡਾਂ ਦੀ ਗੱਲ ਕਰੀ ਜਾਵੇ ਤਾਂ ਕਿਤੇ ਨਾ ਕਿਤੇ ਉਜੜਦੇ ਹੋਏ ਜ਼ਰੂਰ ਨਜ਼ਰ ਆਉਣਗੇ। ਸਾਡੇ ਨਾਲ ਸੀਨੀਅਰ ਆਗੂ BJP ਤੋਂ Vineet Joshi ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਅਗਰ 100 ਮੀਟਰ ਦੀ ਗੱਲ ਕੀਤੀ ਜਾਵੇ ਤਾਂ 100 ਮੀਟਰ ਦਾਇਰਾ ਜਿਹੜਾ ਵਧਾ ਕੇ 3 ਕਿਲੋਮੀਟਰ ਦੀ ਗੱਲ ਕਰਨ ਦੀ ਜਿਹੜੀ ਤਜਵੀਜ਼ ਰੱਖੀ ਗਈ ਹੈ, ਕਿਵੇਂ ਦੇਖਦੇ ਹੋ ਉਸ ਗੱਲ ਨੂੰ? ਤੇ ਜਿਹੜੇ ਪਿੰਡ ਨੇ ਉਹ ਕਿਉਂਕਿ ਪਹਿਲਾਂ ਹੀ ਵਸੇ ਹੋਏ ਨਜ਼ਰ ਆਉਂਦੇ ਨੇ, ਉਜਾੜਾ ਜ਼ਰੂਰ ਹੁੰਦਾ ਹੋਇਆ ਨਜ਼ਰ ਆਏਗਾ।
ਇਸ ਤਰ੍ਹਾਂ ਕਿ ਵੀ Chandigarh ਦੇ ਅੰਦਰ Sukhna Lake ਹੈ। Sukhna Lake ਦੇ ਨਾਲ ਇੱਕ ਜ਼ਮੀਨ ਲੱਗਦਾ ਹੈ ਜੰਗਲ, ਜਿਹਨੂੰ ਵਾਈਲਡ ਲਾਈਫ ਸੈਂਚੁਰੀ ਡਿਕਲੇਅਰ ਕੀਤਾ ਇਹਨੇ 1998 'ਚ, ਠੀਕ ਹੈ, ਵਾਈਲਡ ਲਾਈਫ ਸੈਂਚੁਰੀ ਡਿਕਲੇਅਰ ਕੀਤਾ। ਉਹ ਵਾਈਲਡ ਲਾਈਫ ਸੈਂਚੁਰੀ ਦਾ Eco-Sensitive Zone ਬਣਨਾ ਹੈ, ਉਹਦੀ ਬਫਰ ਜ਼ੋਨ ਜਿਹਨੂੰ ਕਹਿੰਦੇ ਆ। ਉਹ ਪਿਛਲੇ ਲਗਭਗ 10 ਸਾਲਾਂ ਤੋਂ, ਚਾਹੇ ਅਕਾਲੀ ਭਾਜਪਾ ਸਰਕਾਰ ਸੀ, ਕੈਪਟਨ ਅਮਰਿੰਦਰ ਦੀ ਸਰਕਾਰ ਸੀ, ਚਾਹੇ ਹੁਣ ਭਗਵੰਤ ਮਾਨ ਸਾਹਿਬ ਦੀ ਸਰਕਾਰ ਹੈ, ਹੁਣ ਤੱਕ ਜਿਹੜਾ ਹੈਗਾ, ਇੱਥੋਂ 3 ਮਹੀਨੇ ਪਹਿਲੇ ਤੱਕ ਜਿਹੜਾ ਹੈਗਾ, 4 ਮਹੀਨੇ ਪਹਿਲੇ ਤੱਕ ਉਹ 100 ਮੀਟਰ ਹੀ ਹੋਏ। ਇਹਨੂੰ ਲੈ ਕੇ ਬਾਰ-ਬਾਰ ਜਿਹੜਾ ਹੈਗਾ ਹੈ, ਸਰਕਾਰ, ਪੰਜਾਬ ਸਰਕਾਰ ਆਪਣਾ ਪੱਖ ਪੂਰਦੀ ਸੀ। ਇੱਕ ਅਫਸਰ ਨੇ ਪਤਾ ਨਹੀਂ ਉਹਦੇ ਮਨ 'ਚ ਕੀ ਆਇਆ, ਉਹਨੇ ਚੱਕ ਕੇ ਜਿਹੜਾ ਹੈਗਾ ਹੁਣ 100 ਮੀਟਰ ਦੀ ਬਜਾਏ ਉਹਨੂੰ 3 ਕਿਲੋਮੀਟਰ ਕਰਤਾ। ਹੁਣ 3 ਕਿਲੋਮੀਟਰ ਕਰਨ ਦਾ ਕੀ ਹੋਏਗਾ? 3 ਕਿਲੋਮੀਟਰ ਕਰਨ ਦੇ ਨਾਲ ਇਹ ਹੋਏਗਾ ਕਿ ਕਾਂਸਲ ਜਿਹੜਾ ਪੰਜਾਬ ਅਸੈਂਬਲੀ ਦੇ ਪਿਛਲੇ ਪਾਸੇ ਆਉਂਦਾ ਹੈ, PGI ਦੇ ਪੈਕ ਦੇ ਪਿੱਛੇ ਆਉਂਦਾ ਹੈ, ਨਿਆ ਗਾਉਂ, ਨਾਡਾ, ਕਰੋਰਾ, ਇੱਕ ਇਹ ਸਾਰੇ ਸਾਰੇ ਜਿਹੜੇ ਹੈਗੇ ਨੇ ਇਹ ਮਿਊਨਿਸਪੈਲਿਟੀ ਦਾ ਪਾਰਟ ਨੇ, ਨਿਆ ਗਾਉਂ ਮਿਊਨਿਸਪਲ ਕੌਂਸਲ ਦਾ ਪਾਰਟ ਨੇ, ਠੀਕ ਹੈ। ਇਹਨਾਂ ਸਾਰਿਆਂ ਦੇ ਅੰਦਰ ਜਿਹੜੇ ਘਰ ਨੇ, ਲਗਭਗ 2 ਲੱਖ ਦੇ ਕਰੀਬ ਆਬਾਦੀ ਹੈ, ਲੱਖ ਸਵਾ ਲੱਖ ਦੇ ਕਰੀਬ ਘਰ ਨੇ, ਉਹਨਾਂ ਨੂੰ ਤੋੜਨ ਦੀ ਨੌਬਤ ਆ ਜਾਏਗੀ। ਤੇ ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਵੀ ਆਪ ਜੀ ਜਿਹੜਾ ਹੈਗਾ ਇਸ 'ਤੇ ਧਿਆਨ ਕਰੋ ਤੇ ਬੇਨਤੀ ਹੈ ਕਿ ਤੁਸੀਂ ਜਿਹੜਾ ਹੈਗਾ ਹੁਣ ਜਿਹੜੀ ਕੈਬਨਿਟ ਮੀਟਿੰਗ ਹੋਣੀ ਹੈ ਉਸ ਦੇ ਅੰਦਰ ਇਹਨੂੰ ਰਿਜੈਕਟ ਕਰੋ।
ਸਰ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਭਰੀ ਰੈਲੀ ਦੇ ਵਿੱਚ ਇੱਕ ਟਿੱਪਣੀ ਕੀਤੀ ਗਈ ਸੀ ਔਰਤਾਂ ਦੇ ਉੱਪਰ। ਕਿਵੇਂ ਦੇਖਦੇ ਹੋ ਇਸ ਗੱਲ ਨੂੰ? ਹਾਲਾਂਕਿ ਮਾਫੀ ਜਿਹੜੀ ਮੰਗਣ ਦੀ ਗੱਲ ਵੀ ਕੀਤੀ ਗਈ ਸੀ ਤੇ ਵੂਮਨ ਕਮਿਸ਼ਨਰ ਕੋਲ ਵੀ ਜਿਹੜਾ ਇਹ ਸਾਰਾ ਮਾਮਲਾ ਪੁੱਜਦਾ ਹੋਇਆ ਨਜ਼ਰ ਆ ਰਿਹਾ।
ਵੈਸੇ ਤਾਂ ਚੰਨੀ ਸਾਹਿਬ ਮਸ਼ਹੂਰ ਨੇ ਇਹੋ ਜਿਹੀ ਟਿੱਪਣੀਆਂ ਵਾਸਤੇ, ਪਹਿਲੇ ਵੀ ਇਹੋ ਜਿਹੀਆਂ ਕਈ ਪ੍ਰੋਬਲਮ ਆ ਚੁੱਕੀਆਂ, ਪਰ ਕੱਲ੍ਹ ਦਾ ਜਿਹੜਾ ਵੀਡੀਓ ਵਾਇਰਲ ਹੋਇਆ ਪਰਸੋਂ ਚੌਥ ਦਾ, ਉਹ ਤੋਂ ਪੰਜਾਬ ਦੀ ਸਾਡੀ ਜਿਹੜੀਆਂ ਮਾਵਾਂ ਭੈਣਾਂ ਨੇ ਉਹਨਾਂ ਦੇ ਬਹੁਤ ਬੁਰਾ ਲੱਗਿਆ ਉਹਨਾਂ ਨੂੰ। ਔਰ ਜਿਹੜੀ ਹੁਣ ਚੰਨੀ ਸਾਹਿਬ ਨੇ ਮਾਫੀ ਮੰਗੀ ਹੈ, ਉਸ ਤੋਂ ਜਿਹੜੇ ਜ਼ਖਮ ਹੋਇਆ ਉਹ ਤੇ ਮਰਹਮ ਦਾ ਕੰਮ ਹੀ ਕਰੇਗਾ, ਪਰ ਚੰਨੀ ਸਾਹਿਬ ਜ਼ਖਮ ਤਾਂ ਹੋ ਗਿਆ। ਮੇਰੀ ਬੇਨਤੀ ਹੈ ਅੱਗੇ ਤੋਂ ਇਹੋ ਜਿਹੀ ਟਿੱਪਣੀਆਂ ਨਾ ਕਰਿਆ ਕਰੋ। ਇਹਦੇ ਨਾਲ ਜਿਹੜਾ ਹੈਗਾ ਹੈ, ਪੰਜਾਬ ਔਰ ਦੇਸ਼ ਭਰ ਦੀ ਮਹਿਲਾਵਾਂ ਜਿਹੜੀਆਂ ਉਹ ਬੁਰਾ ਮਹਿਸੂਸ ਕਰਦੀਆਂ ਔਰ ਪੰਜਾਬ ਦਾ ਨਾਂ ਥੱਲੇ ਜਾਂਦਾ।
ਸੰਯੁਕਤ ਕਿਸਾਨ ਮੋਰਚੇ ਦੀ ਗੱਲ ਕਰੀਏ, ਸੰਯੁਕਤ ਕਿਸਾਨ ਮੋਰਚਾ ਜਿਹੜਾ ਗੈਰ ਰਾਜਨੀਤਿਕ ਹੈ, ਉਹ 6 ਤਰੀਕ ਨੂੰ ਦਿੱਲੀ ਦੀ ਕੂਚ ਕਰਨ ਦੀ ਤਿਆਰੀ ਦੁਬਾਰਾ ਕਰ ਚੁੱਕਿਆ ਹੈ। ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਜ਼ਰੂਰ ਬਾਰਡਰ ਦੇ ਉੱਤੇ ਰੁਕੇ ਹੋਏ ਸੀ, ਹੁਣ ਅੱਗੇ ਜਾਣ ਦੀ ਗੱਲ ਕੀਤੀ ਜਾ ਰਹੀ ਹੈ।
ਡੱਲੇਵਾਲ ਸਾਹਿਬ ਜਿਹੜੇ ਹੈ, ਮੇਰਾ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਮਰਨ ਵਰਤ ਡਿਕਲੇਅਰ ਕਰਤਾ, ਪਰ ਡੱਲੇਵਾਲ ਸਾਹਿਬ, ਪਿਛਲੇ ਲਗਭਗ ਡੇਢ ਮਹੀਨੇ ਤੋਂ ਝੋਨਾ ਜਿਹੜਾ ਹੈ ਮੰਡੀਆਂ 'ਚ ਰੁਲਦਾ ਪਿਆ। ਡੱਲੇਵਾਲ ਸਾਹਿਬ, ਇੱਕ ਕਿਸਾਨ ਨੇ ਸੁਸਾਈਡ ਵੀ ਕਰ ਲਈ। ਡੱਲੇਵਾਲ ਸਾਹਿਬ, ਮੇਰੀ ਬੇਨਤੀ ਹੈ ਕਿ ਕੱਲ੍ਹ, ਮਤਲਬ ਅੱਜ ਅਸੀਂ ਜਦ ਗੱਲ ਕਰ ਰਹੇ ਹਾਂ, ਬੀਤੇ ਕੱਲ੍ਹ 11 ਥਾਵਾਂ ਦੇ ਉੱਪਰ ਝੋਨੇ 'ਚ ਕੱਟ ਲੱਗ ਰਿਹਾ, ਧਰਨੇ ਵੱਜੇ। ਤੇ ਡੱਲੇਵਾਲ ਸਾਹਿਬ, ਹੁਣ ਦਾ ਮੁੱਦਾ ਜ਼ਿਆਦਾ ਇੰਪੋਰਟੈਂਟ ਇਹ ਹੈ ਕਿ ਵੀ ਜਿਹੜਾ MSP ਦਾ 44,000 ਕਰੋੜ ਰੁਪਇਆ ਕੇਂਦਰ ਸਰਕਾਰ ਨੇ ਭੇਜਿਆ ਹੈ, ਉਹ ਕਿਸਾਨਾਂ ਤੱਕ ਬਿਨਾਂ ਕੱਟ ਦੇ ਪਹੁੰਚ ਜਾਏ, ਤੇ ਉਹਦੇ ਵਾਸਤੇ ਜਿਹੜਾ ਹੈਗਾ ਧਰਨਾ ਤੁਹਾਨੂੰ ਭਗਵੰਤ ਮਾਨ ਦੇ ਘਰ ਦੇ ਬਾਹਰ ਰੱਖਣਾ ਚਾਹੀਦਾ ਸੀ ਜਾਂ ਉੱਥੇ ਤੁਹਾਨੂੰ ਮਰਨ ਵਰਤ ਰੱਖਣਾ ਚਾਹੀਦਾ ਸੀਗਾ। ਪਰ ਸ਼ਾਇਦ ਤੁਹਾਡੀ ਸਿਆਸੀ ਕੰਪਲਸ਼ਨ ਹੈ ਜਾਂ ਤੁਸੀਂ ਭਾਜਪਾ ਦਾ ਇਕੱਲਾ ਵਿਰੋਧ ਹੀ ਕਰਨਾ ਹੈ, ਇਸ ਕਰਕੇ ਇਸ ਗੱਲ ਨੂੰ ਇਗਨੋਰ ਕਰਕੇ ਤੁਸੀਂ ਦਿੱਲੀ ਦੀ ਗੱਲ ਕਰ ਰਹੇ ਹੋ।
ਕੰਗਨਾ ਰਣੌਤ ਵੱਲੋਂ ਆਪਣੀ ਫਿਲਮ ਐਮਰਜੈਂਸੀ ਰਿਲੀਜ਼ ਕਰਨ ਦੀ ਡੇਟ ਜਿਹੜੀ ਆ ਉਹ ਅਨਾਉਂਸ ਕਰ ਦਿੱਤੀ ਗਈ ਹੈ ਤੇ ਕਿਹਾ ਜਾ ਰਿਹਾ ਕਿ ਮੈਂ ਸਾਰੀ ਉਮਰ ਦੀ ਜਿਹੜੀ ਕਮਾਈ ਹੈ ਉਹ ਇਸ ਫਿਲਮ ਤੇ ਲਗਾਈ ਗਈ ਹੈ। ਤਾਂ ਅਗਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਦੀ ਗੱਲ ਮੰਨੀਏ ਤਾਂ ਜ਼ਰੂਰ ਟਿੱਪਣੀ ਕਰਦੇ ਹੋਏ ਨਜ਼ਰ ਆਏ ਕਿ BJP ਦੇ ਦਿਲ ਦਾ ਟੁਕੜਾ।
ਦੇਖੋ, ਗੱਲ ਇਹ ਹੈ ਕਿ ਵੀ ਹਰ ਆਦਮੀ ਜਿਹੜਾ ਰਾਜਨੀਤੀ 'ਚ ਹੈ, ਸਾਂਸਦ, MLA, MP, ਮੰਤਰੀ, ਉਹਦਾ ਆਪਦਾ ਬਿਜ਼ਨਸ ਵੀ ਹੁੰਦਾ ਹੈ, ਆਪਦਾ ਪ੍ਰੋਫੈਸ਼ਨ ਹੁੰਦਾ ਹੈ। ਕੰਗਨਾ ਰਣੌਤ ਜੀ ਜਿਹੜੇ ਹੈ BJP 'ਚ ਆਉਣ ਤੋਂ ਪਹਿਲੇ ਇੱਕ ਸਫਲ ਐਕਟਰ, ਐਕਟਰੈਸ ਨੇ, ਹਿਮਾਚਲ ਦਾ ਨਾਮ ਉਹਨਾਂ ਬੜਾ ਰੌਸ਼ਨ ਕੀਤਾ ਹੈ ਤੇ ਉਹਨਾਂ ਦੀ ਇਹ ਮੂਵੀ ਹੈ ਇੱਕ। ਇਹ ਹਮੇਸ਼ਾ ਫਾਈਨੈਂਸ਼ੀਅਲ ਪ੍ਰੋਜੈਕਟ ਹੁੰਦੇ ਨੇ, ਉਹ ਠੀਕ ਹੈ ਕਿ ਇਹ ਐਮਰਜੈਂਸੀ ਨਾਲ ਜੁੜੀ ਹੈ, ਉਸ ਦੌਰ ਦੇ ਨਾਲ ਜੁੜੀ ਹੈ, ਉਸ ਦੌਰ ਨੂੰ ਦਿਖਾਉਂਦੀ ਹੋਈ ਇਹ ਪਿਕਚਰ ਹੈਗੀ ਹੈ, ਠੀਕ ਹੈ। ਤੇ ਮੈਨੂੰ ਲੱਗਦਾ ਕਿ ਆਰਟਿਸਟ ਦੀ ਪਿਕਚਰਾਂ ਜਾਂ ਇਹਨਾਂ ਦੇ ਉੱਪਰ ਜਿਹੜਾ ਹੈਗਾ ਕਮਰਸ਼ੀਅਲ ਪ੍ਰੋਜੈਕਟਸ ਦੇ ਉੱਪਰ ਸਾਨੂੰ ਕਮੈਂਟ ਦੇ ਕੇ ਇਹਨਾਂ ਪ੍ਰੋਜੈਕਟਾਂ ਨੂੰ ਪਪੂਲਰਾਈਜ਼ ਨਹੀਂ ਕਰਨਾ ਚਾਹੀਦਾ।
ਤਾਂ ਬਿਲਕੁਲ, ਅਗਰ ਵਾਈਲਡ ਲਾਈਫ ਸੈਂਚੁਰੀ ਦੀ ਗੱਲ ਮੰਨੀਏ ਤਾਂ ਕਿਤੇ ਨਾ ਕਿਤੇ ਮੁੱਦਾ ਜਿਹੜਾ ਕਾਫੀ ਭਖਦਾ ਹੋਇਆ ਨਜ਼ਰ ਆ ਰਿਹਾ, ਜਿਹਦੇ ਵਿੱਚ 100 ਮੀਟਰ ਤੋਂ ਵਧਾ ਕੇ 3 ਕਿਲੋਮੀਟਰ ਦਾ ਏਰੀਆ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਤੇ ਸੀਨੀਅਰ BJP ਦੇ ਆਗੂ ਵੱਲੋਂ ਜ਼ਰੂਰ ਕਿਤੇ ਨਾ ਕਿਤੇ ਫਰਿਆਦ ਕੀਤੀ ਗਈ ਆ ਪੰਜਾਬ ਸਰਕਾਰ ਨੂੰ ਕਿ ਇਸ ਨੂੰ 100 ਮੀਟਰ ਹੀ ਰੱਖਿਆ ਜਾਵੇ। Chandigarh ਤੋਂ ਵੀਡੀਓ ਜਰਨਲਿਸਟ ਸ਼ਤਾਂਸ਼ੂ ਸ਼ਰਮਾ ਦੇ ਨਾਲ ਸੰਦੀਪ ਸਿੰਘ, Ajit web TV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।